ਜ਼ਿੰਦਗੀ ਦੇ ਵਿੱਚ ਨਾ ਇੱਕ ਰੁਕ ਕੇ ਸੋਚਣ ਵਾਲਾ ਬਹੁਤ ਹੀ ਡੂੰਘਾ ਤੱਥ ਹੈ, ਜਿਨ੍ਹਾਂ ਨੂੰ ਅਸੀਂ ਅਸੀਂ ਕਹਿੰਦੇ ਹਾਂ ਕਿ ਅਸੀਂ ਤੈਨੂੰ ਪਿਆਰ ਕਰਦੇ ਹਾਂ, ਮੁਹੱਬਤ ਕਰਦੇ ਹਾਂ, ਕੁਛ ਲੋਕਾਂ ਨੂੰ, ਉਹਨਾਂ ਨੂੰ ਲੇਬਲ ਦੇਣ ਵਾਸਤੇ ਸਾਡੇ ਕੋਲ ਇੱਕ ਦੋ ਅੱਖਰਾਂ ਦਾ ਸ਼ਬਦ ਵੀ ਨਹੀਂ ਹੁੰਦਾ। ਪਰ ਜਿਨ੍ਹਾਂ ਨੂੰ ਅਸੀਂ ਸ਼ਾਬਦਿਕ ਤਰੀਕੇ ਨਾਲ ਜਾਂ ਜਿਵੇਂ ਵੀ ਕਹਿ ਲਓ ਅਸੀਂ ਨਫ਼ਰਤ ਕਰਨ ਲੱਗ ਪਏ ਹਾਂ, ਸਾਨੂੰ ਚੰਗੇ ਨਹੀਂ ਲੱਗਦੇ, ਉਹਨਾਂ ਵਾਸਤੇ ਅਸੀਂ ਬੜੇ ਭਾਰੇ ਭਾਰੇ ਸ਼ਬਦ ਰੱਖੇ ਹੋਏ ਆ, ਝੱਟ ਲੇਬਲ ਲਾ ਦਿੰਦੇ ਹਾਂ, ਮੂਰਖ, ਨਿਕੰਮਾ, ਨਿਰਲੱਜ, ਬੇਈਮਾਨ, ਕਮੀਨਾ। ਕਦੀ ਰੁਕ ਕੇ ਸੋਚਿਆ ਅਸੀਂ ਕਿ ਜਿਹੜੇ ਸਾਨੂੰ ਚੰਗੇ ਵੀ ਨਹੀਂ ਲੱਗਦੇ ਉਹਨਾਂ ਵਾਸਤੇ ਸਾਡੇ ਕੋਲ ਲੇਬਲ ਵੀ ਹੈਗਾ, ਅਤੇ ਜਿਹੜੇ ਸਾਨੂੰ ਚੰਗੇ ਲੱਗਦੇ ਨੇ, ਸਾਡੇ ਪਿਆਰੇ ਨੇ, ਉਹਨਾਂ ਵਾਸਤੇ ਤਾਂ ਸਾਡੇ ਕੋਲ ਇੱਕ ਦੋ ਅੱਖਰਾਂ ਦਾ ਲੇਬਲ ਵੀ ਨਹੀਂ ਹੈਗਾ, ਹੌਲਾ ਸ਼ਬਦ ਵੀ ਨਹੀਂ ਹੈਗਾ, ਭਾਰਾ ਤਾਂ ਦੂਰ ਦੀ ਗੱਲ ਹੈ। ਸੋਚਣ ਵਾਲੀ ਗੱਲ ਹੈ ਕਿ ਸਾਡਾ ਫੋਕਸ ਜਾ ਕਿੱਥੇ ਰਿਹਾ। ਕਹਿਣ ਨੂੰ ਅਸੀਂ ਜਿਨ੍ਹਾਂ ਨੂੰ ਪਸੰਦ ਨਹੀਂ ਕਰਦੇ, ਸਾਡਾ ਫੋਕਸ ਫਿਰ ਵੀ ਉਹਨਾਂ 'ਤੇ ਹੀ ਹੈ। ਅਸੀਂ ਉਹਨਾਂ ਨੂੰ ਹੀ ਚੌਵੀ ਘੰਟੇ ਨੋਟ ਕਰ ਰਹੇ ਹਾਂ ਕਿ ਉਹ ਕੀ ਕਰਦੇ ਪਏ ਨੇ, ਚੰਗਾ ਕਰ ਰਹੇ ਕਿ ਬੁਰਾ ਕਰ ਰਹੇ। ਸਾਨੂੰ ਤਾਂ ਵੈਸੇ ਖੈਰ ਬੁਰਾ ਹੀ ਦਿਖਦਾ ਉਹਨਾਂ ਦੇ ਵਿੱਚ। ਅਤੇ ਜਿਨ੍ਹਾਂ ਨੂੰ ਅਸੀਂ ਇਹ ਸ਼ੋਅ ਕਰਦੇ ਹਾਂ ਕਿ ਅਸੀਂ ਤੈਨੂੰ ਬੜਾ ਪਿਆਰ ਮੁਹੱਬਤ ਕਰਦੇ ਹਾਂ, ਉਹਨਾਂ ਵਾਸਤੇ ਸਾਡੇ ਕੋਲ ਇੰਨਾ ਫੋਕਸ ਵੀ ਨਹੀਂ ਹੈਗਾ ਵੀ ਅਸੀਂ ਦੋ ਅੱਖਰਾਂ ਦਾ ਇੱਕ ਲੇਬਲ ਹੀ ਉਹਨੂੰ ਦੇ ਸਕੀਏ।